ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਿੱਟਾ ਮਾਹਲ, ਬੀਏਯੂ ਏਕਤਾ ਸੰਘਰਸ਼ ਦਾ ਆਗੂ। ਮੇਰੇ ਭਰਾਓ, ਜਿੰਨਾ ਵੀ ਸਿਸਟਮ ਇੱਥੇ ਚੱਲਿਆ ਆ, ਮੈਂ ਤੇ ਇਹਨਾਂ ਸਾਰਿਆਂ ਦਾ, ਭਰਾਵਾਂ ਦਾ ਇਹੋ ਹੀ ਸ਼ੁਕਰਗੁਜ਼ਾਰ ਕਰਦਾ, ਜਿਹੜਾ ਦੂਰੋਂ ਨੇੜਿਓਂ ਆ ਕੇ ਜਿਨ੍ਹਾਂ ਨੇ ਇੱਥੇ ਬੜੀਆਂ ਚੀਜ਼ਾਂ ਦੇ ਲੰਗਰ ਲਾਏ ਨੇ, ਬਹੁਤ ਹੀ ਅਚਾਰ ਵੰਡੇ ਨੇ, ਤੂੜੀਆਂ ਵੰਡੀਆਂ ਨੇ। ਤੇ ਬਾਕੀ ਸਰਕਾਰਾਂ ਨੇ ਜਿਹੜਾ ਆ, ਤੁਹਾਨੂੰ ਪਤਾ ਹੀ ਆ ਸਾਡੇ ਨਾਲ ਕੀ ਕੀਤਾ ਆ, ਕਿਉਂਕਿ ਜਿਹੜੇ ਪਾਣੀ ਆ, ਪਾਣੀ ਜਿਹੜੇ ਦਰਿਆਵਾਂ ਦੇ ਵਿੱਚ ਆਏ ਨੇ, ਬੇਤਹਾਸ਼ੇ ਪਾਣੀ ਛੱਡ ਕੇ ਇਹ ਜਿਹੜੇ ਸਾਡਾ ਇਲਾਕਾ ਆ, ਇਹ ਸਾਰਾ ਇਲਾਕਾ ਜਿਹੜਾ ਇਹਨਾਂ ਨੇ ਡੋਬਤਾ ਆ। ਭਰਾਓ, ਇੰਨਾ ਹੀ ਇਹਨਾਂ ਨੇ ਕਿਸਾਨੀ ਦਾ ਘਾਣ ਕਰਤਾ ਆ ਕਿ ਕਿਸਾਨ ਜਿਹੜਾ ਆ ਹੁਣ ਕੋਈ 5-6 ਸਾਲ ਜਿਹੜਾ ਆ ਉੱਠ ਨਹੀਂ ਗਾ ਸਕਦਾ, ਕਿਉਂਕਿ ਕਿਸਾਨੀ ਦਾ ਜਿਹੜਾ ਆ ਬਹੁਤ ਮਾੜਾ ਹਾਲ ਕਰਤਾ ਆ। ਬਾਕੀ ਤੁਸੀਂ ਵੇਖ ਕੇ ਆਏ ਜੇ, ਅੱਗੇ ਵੀ ਵੇਖਿਆ ਆ, ਪਿੱਛੇ ਵੀ ਵੇਖਿਆ ਵੀ ਕਿੱਦਾਂ ਹੋਇਆ ਆ।
ਹੁਣ ਅਸੀਂ ਇਹੋ ਹੀ ਅਪੀਲ ਕਰਦੇ ਹਾਂ ਕਿ ਜਿਹੜੇ ਮੇਰੇ ਭਰਾ ਦੂਰੋਂ ਨੇੜਿਓਂ ਕੋਈ ਏਡੇ ਏਡੀਆਂ ਰਸਤਾਂ ਲੈ ਕੇ ਆਉਂਦੇ ਨੇ, ਰਸਤਾਂ ਲੈ ਕੇ ਜ਼ਰੂਰ ਆਉਣ, ਪਰ ਇਹ ਆ ਜ਼ਿਆਦਾ ਜਿਹੜਾ ਆ ਉਹ ਇਹ ਜਿਹੜੇ ਬੰਨ੍ਹ ਟੁੱਟੇ ਆ, ਬੰਨ੍ਹ ਟੁੱਟਿਆਂ ਵੱਲ ਖਿਆਲ ਕਰਨ, ਕਿਉਂਕਿ ਘੜੀ ਮੁੜੀ ਜਿਹੜਾ ਪਾਣੀ ਆਉਣ ਦਾ ਕੰਮ ਆ ਨਾ, ਉਹ ਖਤਮ ਹੋਵੇ, ਕਿਉਂਕਿ ਇਸ ਚੀਜ਼ ਵੱਲ ਬਹੁਤ ਜ਼ਿਆਦਾ ਜ਼ਰੂਰਤ ਆ।
ਕਿੰਨੇ ਦਿਨ ਹੋ ਗਏ ਬਾਬਾ ਜੀ ਤੁਹਾਨੂੰ ਲੰਗਰ ਲਾਏ?
ਸਾਨੂੰ ਲੰਗਰ ਲਾਉਂਦਿਆਂ ਨੂੰ ਜਿਉਂ ਆਪਣਾ ਹੜ੍ਹ ਚਾਲੂ ਹੋਇਆ ਆ, ਅੱਜ ਸੱਤਵਾਂ ਅੱਠਵਾਂ ਦਿਨ ਆ, ਉਦਣ ਤੋਂ ਹੀ ਸਾਡੇ ਲੰਗਰ ਚਾਲੂ ਹੋ ਰਹੇ ਨੇ। ਉਧਰੋਂ ਗੱਗੋ ਮਾਹਲ ਬ੍ਰਾਂਚ ਤੇ ਚੱਲ ਰਿਹਾ ਆ, ਨਾਲ ਇੱਥੇ ਮੈਡੀਕਲ ਵੀ ਪਹਿਲੋਂ ਚੱਲਦਾ ਸੀ, ਕੱਲ੍ਹ ਉੱਥੇ ਮੈਡੀਕਲ ਸੀ ਆਪਣਾ, ਹੁਣ ਅੱਜ ਮੈਡੀਕਲ ਜਿਹੜਾ ਆ ਸਾਡਾ ਰਮਦਾਸ ਏਰੀਏ ਦੇ ਵਿੱਚ ਲੱਗਾ ਆ, ਉੱਥੇ ਵੀ ਲੰਗਰ ਚੱਲਣ ਡਿਆ ਆ, ਨਾਲ ਮੈਡੀਕਲ ਦਾ ਆ, ਬਾਕੀ ਹੋਰ ਵੀ ਰਸਤਾਂ ਜਿਹੜੀਆਂ ਨੇ ਸੌਦੇ ਉੱਥੇ ਵੰਡੇ ਜਾਣ ਡਏ ਨੇ।
ਤੇ ਸਰਕਾਰ ਵੱਲੋਂ ਕੋਈ ਸਹਾਇਤਾ ਮਿਲੀ ਕਿ ਨਹੀਂ?
ਸਰਕਾਰ ਵੱਲੋਂ ਜਿਹੜੀ ਕੋਈ ਸਹਾਇਤਾ ਮਿਲੀ ਆ, ਉਹ ਉਹਨਾਂ ਦੇ ਆਪਣੇ ਚਹੇਤਿਆਂ ਨੂੰ ਮਿਲੀ ਆ। ਉਹ ਜਿਹੜੀ ਚਹੇਤਿਆਂ ਨੂੰ ਮਿਲੀ ਆ, ਉਹ ਵੀ ਆਪਣੇ ਬੰਦਿਆਂ 'ਚ ਹੀ ਵੰਡਣ ਡਏ ਨੇ, ਕਿਉਂਕਿ ਵੋਟ ਰਾਜ ਆ।
ਅੱਜ ਤੇ ਕੇਜਰੀਵਾਲ ਸਾਹਿਬ ਆਉਣ ਡਏ ਆ।
ਨਹੀਂ, ਕੇਜਰੀਵਾਲ, ਗੱਲ ਇਹਨਾਂ ਦੀ ਕੀ ਆ, ਕੇਜਰੀਵਾਲ ਸਾਹਿਬ ਆਉਣ ਜ਼ਰੂਰ ਡਏ ਨੇ, ਪਰ ਸਾਡੀ ਵਾਗਡੋਰ ਜਿਹੜੀ ਪੰਜਾਬ ਦੀ ਆ, ਇਹ ਦਿੱਲੀ ਦੇ ਹੱਥ ਫੜਾਤੀ ਆ, ਕਿਉਂਕਿ ਜੇ ਪੰਜਾਬ ਦਾ ਕੋਈ ਹੁੰਦਾ ਤੇ ਇਹਨੂੰ ਉਹਦਾ ਦਰਦ ਹੁੰਦਾ ਆ, ਕਿਉਂਕਿ ਦਿੱਲੀ ਵਾਲੇ ਆਉਂਦੇ, ਦਿੱਲੀ ਵਾਲਿਆਂ ਨੂੰ ਸਾਡਾ ਦਰਦ ਕਾਹਦਾ ਆ, ਕਿਉਂਕਿ ਉਹਨਾਂ ਨੂੰ ਦਿੱਲੀ ਦੇ ਵਿੱਚੋਂ ਹਰਾਇਆ ਆ ਤੇ ਉਹ ਹੁਣ ਚੁੱਕ ਜਿਹੜੀ ਆਪਣਾ ਡੰਗਾ ਡੋਰੀ ਆ ਤੇ ਇੱਥੇ ਆ ਗਏ ਨੇ ਪੰਜਾਬ ਦੇ ਵਿੱਚ। ਉਹਨਾਂ ਦਾ ਪਤਾ ਹੁਣ ਆਪਣੇ ਪੰਜਾਬ ਹੱਥ 'ਚ ਕਰੀਏ ਤੇ ਭਰਾਓ, ਇਹ ਜਿਹੜਾ ਆ 27 ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ, ਜਿੰਨਾ ਲੋਕਾਂ ਦੇ ਵਿੱਚ ਰੋਸ ਆ ਵੀ ਲੋਕ ਇਹਨਾਂ ਨਾਲ ਕਰਦੇ ਕੀ ਨੇ।
ਤੇ ਧਾਰੀਵਾਲ ਸਾਹਿਬ ਤਾਂ ਦਿਨ ਰਾਤ ਡਟੇ ਹੋਏ ਨੇ।
ਧਾਰੀਵਾਲ ਸਾਹਿਬ ਕਰਨ ਡਏ ਨੇ ਜੀ, ਅਸੀਂ ਧਾਰੀਵਾਲ ਨੂੰ ਇਹ ਨਹੀਂ ਆਂਹਦੇ ਵੀ ਧਾਰੀਵਾਲ ਨਹੀਂ ਗਾ ਕਰਦਾ, ਪਰ ਜਿਹੜਾ ਧਾਰੀਵਾਲ ਦੇ ਇਹ ਚੀਜ਼ਾਂ ਆਉਂਦੀਆਂ ਨੇ, ਉਹ ਉਹਨਾਂ ਦੇ ਚਹੇਤਿਆਂ ਤੱਕ ਹੀ ਆਉਣੀਆਂ, ਦੂਜਿਆਂ ਤੱਕ ਨਹੀਂ ਆਉਂਦੀਆਂ।
ਇਹ ਲੰਗਰ
ਇਹਦਾ ਚੱਲਦਾ ਰਹੇਗਾ ਜੀ, ਜਿੰਨਾ ਚਿਰ ਸੰਗਤਾਂ ਦੇ ਆਪਣੇ ਘਰਾਂ ਦੇ ਵਿੱਚ ਰਾਸ਼ਨ ਪੱਕਣ ਦਾ ਨਹੀਂ ਹੁੰਦਾ ਪ੍ਰਬੰਧ, ਓਨਾ ਚਿਰ ਇਹ ਲੰਗਰ ਚੱਲਦਾ ਹੀ ਰਹੇਗਾ।
ਨਹੀਂ, ਹੁਣ ਤੇ ਹੜ੍ਹ ਆਇਆ, ਚਲੋ ਪਾਣੀ ਦੀ ਮਾਰ ਹੇਠ ਆਇਆ।
ਹਾਂਜੀ।
ਤੇ ਜਦੋਂ ਪਾਣੀ ਘਟ ਜਾਊਗਾ, ਬਿਮਾਰੀਆਂ ਤਾਂ ਉਦੋਂ ਫੈਲਣੀਆਂ ਆ, ਜਿਸ ਤਰ੍ਹਾਂ ਕੋਈ ਡੰਗਰ ਮਰੇ ਆ ਜਾਂ ਕੋਈ ਆ, ਬਿਮਾਰੀਆਂ ਤਾਂ ਅਸਲ ਉਦੋਂ ਫੈਲਣੀਆਂ, ਉਦੋਂ ਵੀ ਇਸ ਤਰ੍ਹਾਂ ਹੀ ਚੱਲਦਾ ਰਹੂ?
ਹਾਂਜੀ। ਇਹ ਲੰਗਰ ਅਸੀਂ ਚਲਾਉਂਦੇ ਰਹਾਂਗੇ। ਇਹ ਆ ਵੀ ਜਿੰਨਾ ਚਿਰ ਲੋਕਾਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਹਿੰਮਤ ਨਹੀਂ ਰਹਿੰਦੀ ਰਾਸ਼ਨ ਪਕਾਉਣ ਦੀ, ਓਨਾ ਚਿਰ ਅਸੀਂ ਕਰਾਂਗੇ। ਜੇ ਕੋਈ ਬਿਮਾਰੀਆਂ ਵੀ ਆਉਣਗੀਆਂ ਤੇ ਆਪਾਂ ਉਹਨਾਂ ਦੇ ਵੀ ਕੈਂਪ ਲਵਾਉਣ ਡਏ ਆ, ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਣਗੀਆਂ, ਜਿੰਨੀਆਂ ਵੀ ਦਵਾਈਆਂ ਦਿੱਤੀਆਂ ਜਾਣਗੀਆਂ ਆਪਾਂ ਦਾਂਗੇ, ਕਿਉਂਕਿ ਕੈਂਪ ਲੱਗਣ ਡਏ ਨੇ ਥਾਂ ਥਾਂ ਤੇ ਸਾਡੇ।
ਜਿਸ ਤਰ੍ਹਾਂ ਕਿ ਆਪਾਂ ਪੰਜਾਬ ਵਾਲੇ ਦਬਾ ਦਬ ਦੂਜੇ ਦੇਸ਼ਾਂ ਵੱਲ ਭੱਜ ਜਾਂਦੇ ਆ, ਬਾਹਰ ਆ, ਜਿਵੇਂ ਹਿਮਾਚਲ ਹੋ ਗਿਆ, ਤੇ ਉੱਧਰੋਂ ਕੋਈ ਨਹੀਂ ਆਇਆ ਇੱਧਰ ਅਜੇ ਤੱਕ।
ਇਹ ਆ ਜੀ, ਉਧਰੋਂ ਕੋਈ ਨਹੀਂ ਆਇਆ, ਸਾਡੇ ਦਿਲ ਹੀ ਇਦਾਂ ਦੇ ਆ, ਕਿਉਂਕਿ ਪੰਜਾਬੀ ਜਿਹੜਾ ਆ, ਉਹਨੂੰ ਹਰ ਇੱਕ ਦਾ ਦਰਦ ਜਿਹੜਾ ਆ, ਆਪਣਾ ਦਰਦ ਲੱਗਦਾ ਆ। ਉਹ ਕੋਈ ਆਵੇ, ਕੋਈ ਨਾ ਆਵੇ, ਇਹ ਭੱਜ ਕੇ ਚਲੇ ਜਾਂਦੇ ਨੇ। ਇਹ ਇਸ ਚੀਜ਼ ਦੀ ਪਰਵਾਹ ਨਹੀਂ ਕਰਦੇ, ਕਿਉਂਕਿ ਸਾਡੇ ਕੋਲ ਕੋਈ ਆ ਕੇ ਸਾਡੀ ਮਦਦ ਕਰੇ, ਕਿਉਂਕਿ ਅਸੀਂ ਆਪ ਬਾਕੀਆਂ ਦੀ ਮਦਦ ਕਰਨ ਵਾਲੇ ਆ, ਸਾਡੀ ਮਦਦ ਕਿਹਨੇ ਕਰਨੀ ਆ? ਕਿਉਂਕਿ ਅਸੀਂ ਤੇ ਆਪ ਲੜਦੇ ਇਹਨਾਂ ਚੀਜ਼ਾਂ ਵਾਸਤੇ ਹੀ ਆ। ਮੈਂ ਤੇ ਸੰਗਤਾਂ ਨੂੰ ਇਹੋ ਅਪੀਲ ਕਰਦਾ ਆ, ਰਾਸ਼ਨ ਤੇ ਲੋਕਾਂ ਦੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਹੋ ਗਿਆ ਆ ਤੇ ਇਹ ਐਵੇਂ ਆਪ ਮੁਹਾਰੇ ਹੋ ਗਏ ਜਿਹੜੇ ਆ, ਆਪਣੇ ਘਰਾਂ ਦੇ ਵਿੱਚ ਰਸਤਾਂ ਜਿਹੜੀਆਂ ਨਾ ਉਹ ਜਮ੍ਹਾਂ ਨਾ ਕਰਦੇ ਫਿਰੋ, ਕਿਉਂਕਿ ਸਦਾ ਦਿਨ ਇਹ ਨਹੀਂ ਗੇ ਰਹਿਣੇ ਕਿ ਆਪਾਂ ਆਪਣੇ ਘਰਾਂ ਦੇ ਵਿੱਚ ਰਾਸ਼ਨ ਜਮ੍ਹਾਂ ਕਰ ਲਈਏ। ਕੋਈ ਇਹੋ ਜਿਹੀਆਂ ਚੀਜ਼ਾਂ ਵੀ ਤੁਸੀਂ ਜਮ੍ਹਾਂ ਕਰੀ ਜਾਂਦੇ ਜੇ ਜਿਹੜੀਆਂ ਖਰਾਬ ਹੁੰਦੀਆਂ ਜਾਣੀਆਂ ਨੇ, ਜਿਹੜੀਆਂ ਡੇਟਾਂ ਜਿਹੜੀਆਂ ਐਕਸਪਾਇਰ ਹੋ ਜਾਣੀਆਂ ਨੇ। ਤੇ ਮੈਂ ਸਾਰਿਆਂ ਨੂੰ ਇਹ ਅਪੀਲ ਇਹੋ ਕਰਦਾ ਆ ਕਿ ਰਾਸ਼ਨ ਜਿਹੜਾ ਆ ਓਨਾ ਹੀ ਲਿਆ ਜਾਵੇ ਜਿੰਨਾ ਤੁਹਾਡਾ ਵਰਤਿਆ ਜਾਵੇ, ਕਿਉਂਕਿ ਘਰਾਂ 'ਚ ਜਮ੍ਹਾਂ ਕਰਨ ਦੀ ਲੋੜ ਕੋਈ ਨਹੀਂ। ਇਹਦੇ ਨਾਲ ਜਿਹੜੇ ਆ ਜਿੱਦਾਂ ਤੁਸੀਂ ਖੋਹ ਮਾਈ ਕਰਦੇ ਜੇ, ਇਹਦੇ ਵਿੱਚ ਮਾਝੇ ਦੀ ਜਿਹੜੀ ਆ ਨਾ ਬਦਨਾਮੀ ਹੁੰਦੀ ਆ। ਇਹ ਬਦਨਾਮੀ ਭਰਾਓ ਨਾ ਕਰਾਓ। ਅਸੀਂ ਲੋਕਾਂ ਨੂੰ ਆਪ ਲੰਗਰ ਲਾਉਣ ਵਾਲੇ ਆ, ਜਿਹੜੇ ਤੁਸੀਂ ਉਹਨਾਂ ਨੂੰ ਖੋਹਣ ਡੇ ਉਹਨਾਂ ਦੇ ਹੱਥਾਂ ਦੇ ਵਿੱਚੋਂ, ਤੇ ਉਹਦੇ ਕਾਰਨ ਲੋਕ ਆਂਹਦੇ ਨੇ ਸਾਡੇ ਖਰੂੰਡ ਵੱਜੇ ਨੇ, ਕੋਈ ਆਹ ਚੀਜ਼ ਖੋਹੰਦਿਆਂ, ਉਹ ਚੀਜ਼ਾਂ। ਬਾਕੀ ਮੈਂ ਇੱਕ ਸੰਗਰੂਰ ਵਾਲੇ ਭਰਾ ਨੇ ਵੀ ਆਖਿਆ ਜੀ ਸਾਡੇ ਖਰੂੰਡ ਵੱਜੇ ਨੇ। ਮੈਂ ਭਰਾਓ ਮਾਝੇ ਵੱਲੋਂ ਮਾਫੀ ਮੰਗਦਾ ਆ, ਕਿਉਂਕਿ ਜੇ ਤੁਹਾਡੇ ਖਰੂੰਡ ਵੱਜੇ ਨਾ ਭਰਾਓ, ਉਹਦੀ ਮਾਫੀ ਅਸੀਂ ਆਪ ਮੰਗਦੇ ਆ। ਤੁਹਾਡੇ ਨਾਲ ਜੇ ਇੱਧਰ ਆਇਆ ਕੋਈ ਮਿਸਬਿਹੇਵ ਕੀਤਾ ਗਿਆ ਆ, ਇਸ ਕਰਕੇ ਭਰਾਓ ਆਉਣ ਵਾਲੇ ਸਮੇਂ 'ਚ ਆਪਣੀ ਸੰਗਤ ਨੂੰ ਆਹਨਾ ਆ, ਕੋਈ ਇਹੋ ਜਿਹਾ ਬਾਹਰੋਂ ਆਏ ਬੰਦੇ ਦੇ ਨਾਲ ਕਰੋ। ਜੇ ਕੋਈ ਚੀਜ਼ ਦੀ ਲੋੜ ਆ ਤੇ ਪ੍ਰੇਮ ਦੇ ਨਾਲ ਲਓ, ਕੋਈ ਲੋੜ ਨਹੀਂ ਧੱਕੇਸ਼ਾਹੀ ਕਰਨ ਦੀ ਤੇ ਨਾ ਕਿਸੇ ਦੇ ਗਲ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।